ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ ਲਓ ਜੀ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣੇ ਚੱਲ ਰਿਹਾ ਖਾਣਾ ਪੀਣਾ ਡਨ ਡਨ। ਅੱਜ ਕੱਟੀ ਆ ਸਬਜ਼ੀ ਆਪਾਂ, ਦੂਜੀ ਕੱਟਿਆ ਕੀ ਹੁੰਦਾ ਆਪਣਾ ਕੱਦੂ। ਤੇ ਅੱਜ ਆਪਾਂ ਵਲੌਗ ਲੇਟ ਹੀ ਸਟਾਰਟ ਕਰਨ ਲੱਗੇ ਆ ਤੇ ਅੱਜ ਰੋਟੀ ਲੇਟ ਹੀ ਚੱਲ ਰਹੀ ਆ। ਅੱਜ ਬਹੁਤ ਜ਼ਿਆਦਾ ਲੇਟ ਵਲੌਗ ਸਟਾਰਟ ਕਰਨ ਲੱਗੇ ਆ। ਤੇ ਮੇਰੇ ਨਾ ਗੰਢੇ ਪਏ ਸੀ ਛਿੱਲਣ ਵਾਲੇ, ਗੰਢੇ ਕੱਟ ਲਈਏ ਆਪਾਂ। ਤੇ ਬਸ ਥੋੜੇ ਕੁ ਦਿਨਾਂ ਤੱਕ ਆਪਾਂ ਸਫਾਈ ਸ਼ੁਰੂ ਕਰਾਂਗੇ, ਨਰਾਤੇ ਰੱਖਾਂਗੇ ਫਿਰ ਆਪਾਂ, ਤੇ ਆਪਾਂ ਸਫਾਈ ਸ਼ੁਰੂ ਕਰਾਂਗੇ ਪਹਿਲਾਂ। ਤੇ ਟਾਈਮ ਬਹੁਤ ਲੱਗਦਾ ਹੈਗਾ ਸਫਾਈ ਤੇ। ਇੱਕ ਦਿਨ ਰਸੋਈ ਦੀ ਸਫਾਈ ਚੰਗੀ ਤਰ੍ਹਾਂ, ਰਸੋਈ ਦੀ ਇੱਕ ਇੱਕ ਚੀਜ਼ ਨੂੰ ਇੱਕ ਦਿਨ ਲੱਗਦਾ, ਮਤਲਬ ਜੇ ਸਹੀ ਪੂਰਾ ਪੂਰਾ ਦਿਨ, ਕਿਉਂਕਿ ਫਿਰ ਆਪਾਂ ਚੀਜ਼ਾਂ ਨੂੰ ਸਾਫ਼ ਵੀ ਕਰਦੇ ਆ, ਝਾੜ ਪੂੰਝ ਵੀ ਚੰਗੀ ਤਰ੍ਹਾਂ, ਡੀਪ ਕਲੀਨਿੰਗ ਸ਼ੁਰੂ ਕਰ ਦਾਂਗੇ ਆਪਾਂ। ਤੇ ਆਪਾਂ ਅੱਜ ਤਾਂ ਮੈਂ ਸਬਜ਼ੀ ਧਰਦੀ ਆ ਤੇ ਮੈਂ ਸੋਚੀ ਜਾਂਦੀ ਸੀ ਨਾ ਇੱਕ ਦੋ ਚੀਜ਼ਾਂ ਨੂੰ ਲੱਭਣ ਵਾਲੀਆਂ, ਜਿਵੇਂ ਮੇਰੀਆਂ ਰੱਖ ਕੇ ਜਿਵੇਂ ਭੁੱਲ ਨਹੀਂ ਜਾਂਦਾ ਬੰਦਾ, ਬੜੀ ਭੁਲੱਕੜ ਹੋ ਗਈ, ਪਤਾ ਨਹੀਂ ਆਦਤ ਮੈਨੂੰ ਕਿੱਥੋਂ ਪੈ ਗਈ, ਮੈਨੂੰ ਸਮਝ ਨਹੀਂ ਆਉਂਦੀ ਭੁੱਲਣ ਵਾਲੀ। ਤੇ ਮੈਂ ਦੋ ਕੁ ਚੀਜ਼ਾਂ ਭੁੱਲ ਕੇ ਰੱਖ ਕੇ ਭੁੱਲ ਬੈਠੀ, ਤੇ ਉਹ ਮੇਰਾ ਇਰਾਦਾ ਅੱਜ ਮੈਂ ਦੇਖਦੀ ਹਾਂ, ਵਲੌਗ ਐਡਿਟ ਕਰਦੀ, ਕੁਛ ਤਾਂ ਮੈਂ ਕਰ ਲਿਆ ਸੁਬਾਹ, ਕੁਛ ਕੁ ਹੁਣ ਮੈਂ ਕਰੂੰਗੀ ਵਲੌਗ ਐਡਿਟ। ਪਹਿਲਾਂ ਤਾਂ ਹੀ ਟਾਈਮ ਲੇਟ ਮਤਲਬ ਹੋ ਗਈ ਮੈਂ, ਨਹੀਂ ਮੈਂ ਇੱਧਰ ਆ ਜਾਣਾ ਸੀ ਉਰੀ, ਮੈਂ ਵਲੌਗ ਸਟਾਰਟ ਕਰ ਲੈਣਾ ਸੀ। ਮੈਂ ਕੁਛ ਕੁ ਵਲੌਗ ਐਡਿਟ ਕਰ ਰਹੀ, ਕੁਛ ਕੁ ਰਹਿੰਦਾ ਤੇ ਕੁਛ ਕੁ ਮੈਂ ਉਹ ਕਰਦੀ ਲੱਭਦੀ ਹਾਂ ਮੈਂ ਚੀਜ਼, ਮੈਂ ਜਿਹੜੀਆਂ ਗੁੰਮੀਆਂ ਮੇਰੀਆਂ ਚੀਜ਼ਾਂ ਉਹ ਲੱਭਦੇ ਆਪਾਂ। ਤੇ ਗੱਲ ਭੁੱਲ ਜਾਂਦੀ। ਲਓ ਜੀ, ਆਪਾਂ ਕੱਟ ਲਈਏ ਪਿਆਜ਼। ਤੁਹਾਨੂੰ ਕੱਲ ਕਿ ਪਰਸੋਂ ਵਾਲੀ ਵੀਡੀਓ ਤੁਹਾਨੂੰ ਨਾ ਜਿਹੜੀ ਮਾਈਕ ਤੇ ਸ਼ੂਟ ਕਰੀ ਹੋਈ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਹੁਣ ਦੱਸਿਓ ਜੋ ਉਦੋਂ ਵਾਲੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ। ਉਹ ਮੇਰਾ ਨਾ ਮਾਈਕ ਮਤਲਬ ਜਦੋਂ ਮੈਂ ਮਤਲਬ ਹੁਣ ਪਿੱਛੇ ਜਿਹੇ ਮਤਲਬ ਮੈਨੂੰ ਹੋ ਗਏ ਆ ਅੱਠ ਨੌਂ ਮਹੀਨੇ ਹੋ ਗਏ ਉਹ ਮਾਈਕ ਲਿਆਂਦਿਆਂ ਨੂੰ, ਉਹ ਇੰਨੇ ਕਾਮਯਾਬ ਨਹੀਂ ਨਿਕਲੇ, ਮਤਲਬ ਸਹੀ ਨਹੀਂ ਕੰਪਨੀ ਦੇ ਨਿਕਲੇ। ਤੇ ਹੁਣ ਆਪਾਂ ਮੰਗਵਾਏ ਆ ਨਵੇਂ, ਤੇ ਜਦੋਂ ਆਉਣਗੇ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ। ਤੇ ਕਈ ਵਾਰ ਮਾਈਕ ਦੀ ਜ਼ਰੂਰਤ ਪੈ ਜਾਂਦੀ ਹੈ, ਇਸ ਕਰਕੇ ਮਾਈਕ ਆਰਡਰ ਆਪਾਂ ਕਰਿਆ ਹੋਇਆ ਹੈ, ਜਿੱਦਣ ਆ ਗਿਆ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਸਾਰੇ ਰੋਟੀ ਖਾ ਰਹੇ, ਜਦ ਜੋ ਸਕੂਲ ਗਿਆ, ਜਦ ਪਾਪਾ ਵੀ ਗਏ, ਮਤਲਬ ਟਾਈਮ ਵੀ ਮੈਨੂੰ ਲੱਗਦਾ ਸਾਢੇ ਨੌ ਪੌਣੇ ਦਸ ਦਾ ਹੋ ਗਿਆ ਹੋਊਗਾ। ਲੋ ਜੀ ਆਪਣਾ, ਕਿਉਂਕਿ ਮੈਂ ਤੁਹਾਨੂੰ ਅੱਜ ਮੇਰਾ ਇਰਾਦਾ ਮੈਂ ਪਹਿਲਾਂ ਤੁਹਾਨੂੰ ਦਿੱਤੀ ਹੈ ਕਿ ਨਹੀਂ ਇਹਦੀ ਰੈਸਪੀ ਦਿੱਤੀ ਨਹੀਂ ਹੈ ਨਾ ਕੱਦੂ ਦੀ ਸਬਜ਼ੀ ਦੀ। ਚਲੋ ਅੱਜ ਦੇਖਦੇ ਆ, ਜੇ ਕੱਦੂ ਦੀ ਰੈਸਪੀ ਦੇਤੀ ਤਾਂ ਤੁਹਾਨੂੰ ਕੱਦੂ ਦੀ ਰੈਸਪੀ ਦਿੰਦੀ ਹਾਂ ਅੱਜ।
ਲੋ ਜੀ, ਆਪਾਂ ਸੁਬਾਹ ਤਾਂ ਆਪਣੇ ਫਿਕਸ ਹੀ ਆਪਣੇ ਸੁੱਕੇ ਆਲੂ ਬਣਦੇ ਹੁੰਦੇ ਆ, ਕਿਉਂਕਿ ਜਬ ਜੋਤ ਦੇ ਫੇਵਰੇਟ ਫਿਰ ਉਹ ਚੀਜ਼ ਹੀ ਬਣਦੀ ਉਹੀ। ਅਸੀਂ ਕਈ ਵਾਰ ਰਾਤ ਦੀ ਸਬਜ਼ੀ ਪਈ ਹੁੰਦੀ ਹੈ, ਨਹੀਂ ਫਿਰ ਆਲੂ ਸਾਰੇ ਖਾ ਲਈਦੇ, ਚਟਨੀ ਕੁੱਟ ਲਈਦੀ ਹੈ। ਜਾਂ ਉਹ ਪਤਾ ਪੁਦੀਨੇ ਸਾਡੇ ਨੂੰ ਨਾ ਇੰਨਾ ਪੁਦੀਨਾ ਲੱਗਾ ਹੋਇਆ ਸੀ ਸਾਡੇ ਪੁਦੀਨੇ ਨੂੰ, ਪਤਾ ਨਹੀਂ ਕੀ ਹੋ ਗਿਆ, ਸਾਰਾ ਪੁਦੀਨਾ ਨਾਸ ਵੱਜ ਗਿਆ। ਮਤਲਬ ਉੱਥੇ ਹੁਣ ਪੁਦੀਨਾ ਦੀਂਦਾ ਹੀ ਨਹੀਂ, ਪਤਾ ਨਹੀਂ ਕੀ ਹੋ ਗਿਆ ਪੁਦੀਨੇ ਨੂੰ। ਨਹੀਂ, ਬੜਾ ਵਧੀਆ ਚਟਨੀ ਕੁੱਟਦੇ ਰਹਿੰਦੇ ਹੁੰਦੇ ਸੀ ਅਸੀਂ ਪੁਦੀਨੇ ਦੀ। ਗਾਂਹ ਤਾਂ ਚਲੋ ਸਰਦੀ ਤਾਂ ਧਨੀਆ ਬਥੇਰਾ ਆ ਜਾਊਗਾ, ਧਨੀਆ ਜਿਵੇਂ ਹਨਾ, ਧਨੀਏ ਦੀ ਚਟਨੀ ਕੁੱਟ ਕੇ ਵਿੱਚ ਪੁਦੀਨਾ ਪਾ ਕੇ, ਗੰਢੇ ਪਾ ਕੇ ਬਹੁਤ ਸਵਾਦ ਲੱਗਦੀ ਚਟਨੀ। ਦਹੀਂ ਇਹਦੇ ਨਾਲ ਵੈਸੇ ਜ਼ਿਆਦਾ ਵਧੀਆ ਬ੍ਰੇਕਫਾਸਟ ਲੱਗਦਾ ਜੇ ਕਰੀਏ ਤਾਂ ਆਪਾਂ। ਦਲੀਆ ਬਣਾਇਆ ਸੀ ਨਾ, ਬੜਾ ਟੇਸਟੀ ਬਣਿਆ ਸੀ। ਨਾ ਤਾਂ ਜਿਵੇਂ ਬਾਹਲਾ ਸ਼ਹਿਦ ਜਿਹਾ ਆਪਾਂ ਹੁੰਦਾ, ਜਿਵੇਂ ਮਿੱਠਾ ਬਾਹਲਾ ਕਹਿ ਦਈਏ ਆਪਾਂ ਹਨਾ, ਨਾ ਮਿੱਠਾ ਬਾਹਲਾ ਸੀ, ਕਿਉਂਕਿ ਇੱਕ ਤਾਂ ਬਣਾਇਆ ਸ਼ੱਕਰ ਚ ਸੀ, ਇੱਕ ਨੁਕਸਾਨਦਾਇਕ ਨਹੀਂ ਹੈਗਾ, ਇੱਕ ਚੰਗਾ ਹੁੰਦਾ ਦਲੀਆ ਹਨਾ, ਤਾਕਤਵਰ ਹੁੰਦਾ। ਸੋ ਆਪਾਂ ਅੱਜ ਵੀ ਮੇਰਾ ਇਰਾਦਾ ਆਪਾਂ ਧਰਾਂਗੇ ਦਲੀਆ। ਇਹ ਕੜਾਹੀ ਗਰਮ ਬਹੁਤ ਜ਼ਿਆਦਾ ਹੈ, ਮੈਂ ਲਿਆਵਾਂ ਤੇ। ਲਓ ਜੀ, ਤੇਲ ਆਪਾਂ ਪਾ ਲਿਆ ਆ। ਦੁੱਧ ਵਾਲੀ ਸਬਜ਼ੀ 'ਚ ਮੇਰੀ ਆਦਤ ਆ, ਦੁੱਧ ਵਾਲੀ ਸਬਜ਼ੀ 'ਚ ਮੈਂ ਟਮਾਟਰ ਵਗੈਰਾ ਨਹੀਂ ਪਾਉਂਦੀ ਹੁੰਦੀ। ਪਾਉਣ ਨੂੰ ਪਾ ਵੀ ਸਕਦੇ ਹੋ ਤੁਸੀਂ, ਬਟ ਮੈਂ ਵੈਸੇ ਵੀ ਤੁਹਾਨੂੰ ਪਤਾ ਮੈਂ ਟਮਾਟਰ ਟਮੂਟਰ ਬੰਦ ਹੀ ਕਰਿਆ। ਲਸਣ ਅਦਰਕ ਪਾ ਸਕਦੇ ਹੋ ਦੁੱਧ ਵਾਲੀ ਸਬਜ਼ੀ ਦੇ ਵਿੱਚ ਤੁਸੀਂ ਗਰਮ ਸਰਦੀ ਦੇ ਵਿੱਚ। ਮੈਂ ਤੁਹਾਨੂੰ ਸ਼ਾਇਦ ਦੱਸੀ ਹੋਵੇ ਸਬਜ਼ੀ ਰੈਸਪੀ ਆ। ਮੈਂ ਗਰਮ ਵਾਲੀ ਆ, ਨਹੀਂ ਧੋਣ ਵਾਲੇ 'ਚ ਰੱਖਣੀ, ਆਪਾਂ ਕੜਛੀ ਆ ਯੂਜ਼ ਕਰ ਲੈਂਦੇ। ਮੈਂ ਕਿ ਹੁਣੇ ਗਰਮ ਕਰੀ ਸੀ ਸਬਜ਼ੀ ਤੇ ਮੈਂ ਨਾ, ਕਰ ਸਕਦੇ ਹੋ ਤੁਸੀਂ ਲਸਣ ਅਦਰਕ ਕਰਨਾ ਕਰ ਸਕਦੇ, ਬਟ ਮੈਂ ਨਹੀਂ ਫਿਲਹਾਲ ਗਰਮੀ ਦੇ ਵਿੱਚ ਨਹੀਂ ਯੂਜ਼ ਕਰਦੀ। ਤੇ ਸਰਦੀ 'ਚ ਆਪਾਂ ਜਿਵੇਂ ਕੋਈ ਹੋਰ ਦੁੱਧ ਵਾਲੀ ਸਬਜ਼ੀ ਹੁੰਦੀ ਹੈ ਨਾ, ਤੇ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ, ਤੇ ਉਹਦੇ ਵਿੱਚ ਆਪਾਂ ਲਸਣ ਅਦਰਕ ਪਾ ਵੀ ਲੈਂਦੇ ਹੁੰਦੇ ਆ। ਤੇ ਫਿਲਹਾਲ ਜਿਹੜੀ ਗਰਮੀ ਦੇ ਵਿੱਚ ਮੈਂ ਕੁਛ ਵੀ ਨਹੀਂ ਪਾਉਂਦੀ ਦੁੱਧ ਵਾਲੀ ਸਬਜ਼ੀ 'ਚ, ਇਕੱਲਾ ਗੰਢਾ ਪਾਈਦਾ ਆਪਾਂ, ਹੋਰ ਨਹੀਂ ਕੁਛ ਪਾਈਦਾ। ਲਓ ਜੀ, ਇਹਨੂੰ ਆਪਾਂ ਗਰਮ ਕਰਦੇ। ਮੈਂ ਕੜਛੀ ਉਹੀ ਲੈ ਲਈ, ਮੈਂ ਕਿਹਾ ਕਿਉਂ ਵੇਸਟ ਕਰਨੀ। ਮੇਥੀ ਦੀ ਮੇਰੀ ਅੱਜ ਕਿ ਕੱਲ੍ਹ ਚ ਬਸ ਇੱਕ ਡੱਬੀ ਮੁੱਕ ਜਾਣੀ। ਮੇਥੀ ਲੱਗਦੀ ਬਹੁਤ, ਮੇਥੀ ਟੇਸਟੀ ਵੀ ਲੱਗਦੀ ਹੈ। ਤੇਲ ਹੋ ਗਿਆ ਗਰਮ, ਇਹ 'ਚ ਪਾਵਾਂਗੇ ਆਪਾਂ ਜੀਰਾ ਤੇ ਹਿੰਗ ਪਾਵਾਂਗੇ। ਅੱਗੇ ਹਿੰਗ ਮੈਂ ਸਾਬਤ ਲਿਆਂਦੀ ਹੁੰਦੀ ਹਾਂ, ਐਤਕੀ ਮਤਲਬ ਇਹਨਾਂ ਨੇ ਪਾਊਡਰ ਲਿਆਂਦਾ, ਪਾਊਡਰ ਮੈਨੂੰ ਵਧੀਆ ਲੱਗਾ ਸਗੋਂ। ਲਓ ਜੀ, ਹੁਣ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਥੋੜੇ ਵੱਧ ਪਾ ਲੈਂਦੀ ਹੁੰਦੀ ਮੈਂ, ਵੱਡੇ ਪਿਆਜ਼ ਲਏ ਆ ਮੈਂ ਤਿੰਨ। ਬੜੀ ਸੋਹਣੀ ਖੁਸ਼ਬੂ ਆਉਂਦੀ ਹੈ ਜਦੋਂ ਪਿਆਜ਼ ਭੁੰਜਦੇ ਆ ਨਾ, ਗੰਢੇ ਵੀ ਕਹਿ ਲੈਂਦੀ ਮੈਂ ਇਹਨੂੰ। ਸੋਹਣੇ ਦੋ ਬੁੱਢੀਆਂ ਗਏ ਲਓ ਜੀ, ਅੱਜ ਆਪਾਂ ਕੱਦੂ ਆਪਣੀ ਮਜਬੂਰੀ ਸੀ ਬਣਾਉਣੀ। ਇੱਕ ਤਾਂ ਰੇਹ ਸਪਰੇਅ ਤੋਂ ਬਿਨਾਂ ਸੀ, ਇੱਕ ਨਾ ਤਿੰਨ ਹੋ ਗਏ ਸੀ। ਮੈਂ ਕਿਹਾ ਚਲੋ ਦੋ ਆਪਾਂ ਹਲਕੇ ਹਲਕੇ ਬਣਾ ਲਏ, ਇੱਕ ਆਪਾਂ ਰੱਖ ਲਿਆ। ਕੱਦੂ ਦਾ ਪਤਾ ਤਾਂ ਵੀ ਪਾਸੇ ਪਰ ਨਾ ਸਬਜ਼ੀ ਬੈਸਟ ਹੈ। ਕੱਦੂ ਸੌ ਰੁਪਏ ਕਿਲੋ ਹੋਏ ਪਏ ਹੋਣੇ ਨਾ ਮੰਮੀ? ਸੌ ਰੁਪਏ ਕਿਲੋ ਹੋਣਗੇ ਕੱਦੂ। ਲਓ ਜੀ, ਆਪਾਂ ਹੁਣ ਨਾ ਇਹਦੇ ਵਿੱਚ ਪਾਉਂਦੇ ਮਸਾਲੇ, ਲਾਲ ਮਿਰਚ, ਹਲਦੀ ਪਾਊਡਰ, ਮਸਾਲਾ ਦਸ ਦਸ ਕੇ ਪਾਈ ਜਾਂਦੀ ਮੈਂ ਤੁਹਾਨੂੰ। ਆਹ ਮੇਥੀ ਪਾਵਾਂਗੇ, ਕਾਲੀ ਮਿਰਚ ਜ਼ਰੂਰ ਪਾਵਾਂਗੇ। ਕਾਲੀ ਮਿਰਚ ਮੈਂ ਬਿਲਕੁਲ ਵੀ ਸਕਿਪ ਨਹੀਂ ਕਰਦੀ ਰਹੀ, ਮੇਰੇ ਅਕੋਰਡਿੰਗ ਇਹ ਬਹੁਤ ਬੈਨੀਫੀਸ਼ੀਅਲ ਹੈ ਤੇ ਮੈਨੂੰ ਫਾਇਦਾ ਵੀ ਲੱਗਦਾ ਆ। ਜਿਵੇਂ ਹਿੰਗ ਹੋ ਗਈ, ਇਹ ਚੀਜ਼ਾਂ ਦੇ ਨਾਲ ਆਪਾਂ ਸਬਜ਼ੀਆਂ ਦੇ ਵਿੱਚ ਜਦੋਂ ਵਰਤਦੇ ਆ ਨਾ। ਅੱਗੇ ਹਿੰਗ ਮੈਂ ਵਰਤਦੀ ਤਾਂ ਸੀ, ਮੈਂ ਲੈ ਕੇ ਵੀ ਆਉਂਦੀ ਸੀ ਡੱਬੀਆਂ, ਪਰ ਘੱਟ ਵਰਤਦੀ ਸੀ, ਹਰੇਕ ਸਬਜ਼ੀ ਨਹੀਂ ਹਿੰਗ ਪਾਉਂਦੀ ਸੀ ਮੈਂ। ਬਟ ਮੈਂ ਅੱਜ ਕੱਲ੍ਹ ਜਿਹੜੀ ਹਰੇਕ ਸਬਜ਼ੀ ਦੇ ਵਿੱਚ ਹੀ ਹਿੰਗ ਦਾ ਇਸਤੇਮਾਲ ਕਰ ਰਹੀ ਹਾਂ, ਬਹੁਤ ਵਧੀਆ ਬਣਦੀ ਹੈ ਚੀਜ਼। ਤੇ ਕਾਲੀ ਮਿਰਚ ਵੀ ਘੱਟ ਇਸਤੇਮਾਲ ਕਰਦੀ ਸੀ ਮੈਂ। ਕਈ ਚੀਜ਼ਾਂ ਜਿਹੜੀਆਂ ਰੈਗੂਲਰ ਕਰਤੀਆਂ ਮੈਂ, ਹਿੰਗ ਕਰਤੀ ਹੈ, ਕਾਲੀ ਮਿਰਚ ਕਰਤੀ ਰੈਗੂਲਰ। ਲਓ ਜੀ, ਆਪਾਂ ਨਾ ਕਰਾਰਾ ਜਿਹਾ ਤੜਕਾ ਲਾਵਾਂਗੇ ਥੋੜ੍ਹਾ। ਲਓ ਜੀ, ਆਪਾਂ ਤੜਕਾ ਦੇਖੋ, ਤੇਲ ਉੱਪਰ ਤੈਰਨ ਲੱਗ ਜਾਂਦਾ ਜਦੋਂ ਮਸਾਲਾ ਤਾਂ ਚੜਨ ਲੱਗ ਜਾਂਦਾ। ਲਓ ਜੀ, ਤੇਲ ਆਪਣਾ ਉੱਪਰ ਤੈਰਨ ਲੱਗ ਗਿਆ ਆ। ਠੀਕ ਹੈ ਜੀ। ਜਿਹੜਾ ਪੀਸ ਕੇ ਨਹੀਂ ਹੁੰਦਾ, ਪੀਸ ਕੇ ਜਿਹਾ ਨਹੀਂ ਰੱਖਣਾ ਆਪਾਂ, ਜਿਵੇਂ ਕਹਿ ਦਈਏ ਜਮਾ ਨਹੀਂ ਆਪਾਂ ਕਰਨੇ, ਟੇਸਟ ਨਹੀਂ ਆਉਂਦਾ ਫਿਰ ਇਸ ਤਰ੍ਹਾਂ। ਲਓ ਜੀ, ਆਪਾਂ ਦੋ ਕੱਦੂ ਲਏ ਸੀ, ਇੱਕ ਛੋਟਾ ਜਿਹਾ ਸੀ, ਦੋਨੇ ਠੀਕ ਸਾਈਜ਼ ਦੇ ਸੀ, ਮੀਡੀਅਮ ਦੇ। ਕੱਦੂ ਟੇਸਟੀ ਨਾ, ਤੁਸੀਂ ਰੋਟੀ ਤੋਂ ਬਿਨਾਂ ਵੀ ਕੱਦੂ ਦੀ ਸਬਜ਼ੀ ਇਹ ਵਾਲੀ ਨਾ ਤੁਸੀਂ ਕੌਲੀ ਭਰ ਕੇ ਜੇ ਮਰਜ਼ੀ ਖਾ ਸਕਦੇ ਹੋ। ਕਈ ਸਬਜ਼ੀਆਂ ਹੁੰਦੀਆਂ ਨੇ ਵੀ ਆਪਾਂ ਰੋਟੀ ਤੋਂ ਬਿਨਾਂ ਨਹੀਂ ਖਾ ਸਕਦੇ, ਇਹ ਕੱਦੂ ਦੀ ਸਬਜ਼ੀ ਬੈਸਟ ਆ, ਤੁਸੀਂ ਰੋਟੀ ਤੋਂ ਬਿਨਾਂ ਵੀ ਜੇ ਮਰਜ਼ੀ ਖਾ ਲਓ, ਇਹਨਾਂ ਦਾ ਕੋਈ ਟੇਸਟੀ ਵੀ ਵੱਧ ਲੱਗਦੀ ਹੈ ਮੈਨੂੰ ਤਾਂ ਬਹੁਤ। ਮੈਂ ਤਾਂ ਸ਼ਾਮ ਨੂੰ ਨਾ ਕੋਸ਼ਿਸ਼ ਕਰਦੀ ਹੁੰਦੀ ਜਿਵੇਂ ਕੱਦੂ ਦੀ ਜਦੋਂ ਸਬਜ਼ੀ ਹੁੰਦੀ, ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਉੱਧਰ ਮੈਂ ਸ- ਰੋਟੀ ਬਿਲਕੁਲ ਵੀ ਨਹੀਂ ਖਾਂਦੀ, ਮੈਂ ਕੌਲੀ ਸਬਜ਼ੀ ਦੀ ਖਾਂਦੀ ਹੁੰਦੀ, ਬਹੁਤ ਟੇਸਟੀ ਲੱਗਦੀ ਮੈਨੂੰ। ਜੇ ਰੋਟੀ ਖਾਂਦੇ ਫਿਰ ਸਬਜ਼ੀ ਥੋੜ੍ਹੀ ਖਾਧੀ ਜਾਂਦੀ ਨਾ, ਇਸ ਕਰਕੇ। ਲਓ ਜੀ, ਆਪਾਂ ਪਾਣੀ ਪਾ ਲਿਆ, ਠੀਕ ਹੈ ਜੀ। ਥੋੜ੍ਹਾ ਜਿਹਾ ਸੋਬਰ ਖਾਂਦਾ ਹੈਗਾ ਬਿਲਕੁਲ, ਤੇ ਆਪਾਂ ਬਣਾਵਾਂਗੇ ਉਹ ਵੀ, ਬਸ ਆਪਾਂ ਸਮਾਨ ਕੱਟ ਕੇ ਰੱਖ ਦਾਂਗੇ। ਲਓ ਜੀ, ਆਪਾਂ ਹੁਣ ਬਣਦੀ ਹੈ ਸਬਜ਼ੀ, ਫਿਰ ਮਿਲਾਂਗੇ। ਨਾ ਇੱਕ ਉਹ ਵੀ ਆਪਾਂ ਥੋੜਾ ਜਿਹਾ ਤੜਕਾ ਲਗਾ ਕੇ ਬਣਾਵਾਂਗੇ। ਜਿਵੇਂ ਇੱਕ ਆਲੂ ਪਾ ਲਾਂਗੇ ਤੇ ਇੱਕ ਆਲੂ ਪਾ ਲਾਂਗੇ ਤੇ ਇੱਕ ਆਪਾਂ ਪਾ ਲਾਂਗੇ ਪਿਆਜ਼ ਦੋ। ਇਹ ਤੜਕਾ ਆਪਾਂ ਦੁਪਹਿਰੇ ਇਹਦਾ ਲਾਵਾਂ, ਕੱਟ ਕੁੱਟ ਕੇ ਰੱਖ ਲਾਂਗੇ। ਫਿਰ ਤੜਕਾ ਨਾ ਮੈਂ ਇੱਕ ਕੁ ਵਜੇ ਤੜਕਾ ਲਾ ਦਿੰਦੀ ਹੁੰਦੀ, ਜੇ ਮੈਗੀ ਹੋਵੇ ਤਾਂ ਡੇਢ ਕੁ ਵਜੇ, ਨਹੀਂ ਇੱਕ ਕੁ ਵਜੇ ਤੜਕਾ ਲਾ ਦਈਦਾ। ਤੇ ਹੁਣ ਮੇਰੀ ਡੀਪ ਕਲੀਨਿੰਗ ਆ ਰਸੋਈ ਦੀ, ਇੱਕ ਦਿਨ ਵੇਖਦੇ ਆ ਮੈਂ ਮਾਂਜਾ ਬਣਾਉਣੀ ਕਿੱਦਣ ਕਰਦੀ ਆ। ਡੀਪ ਕਲੀਨਿੰਗ ਕਰਦੇ ਆ ਆਪਾਂ ਹੌਲੀ ਹੌਲੀ। ਪਹਿਲਾਂ ਮੇਰਾ ਇਰਾਦਾ ਕਿਚਨ ਤੋਂ ਹੀ ਕਰਾਂਗੇ, ਕਿਉਂਕਿ ਕਿਚਨ ਤੋਂ ਕਰਕੇ ਫਿਰ ਸੌਦਾ ਪੱਤਾ ਜਿਹੜਾ ਮਾਤਾ ਦਾ ਲਿਆਈਦਾ ਉਹਦੇ ਕਰਕੇ। ਲਓ ਜੀ, ਨਾਨੀ ਉਹ ਬੈਠੇ ਆ, ਰੋਟੀ ਪਾਣੀ ਖਾ ਕੇ ਹਟੇ, ਹੁਣ ਲੇਟ ਹੀ ਖਾਧੀ ਇਹਨੇ, ਬਣਾ ਤਾਂ ਮੈਂ ਦਿੱਤੀ ਸੀ ਪਰ ਲੇਟ ਹੀ ਖਾਧੀ। ਤੇ ਆਪਾਂ ਹੁਣ ਨਾ ਆਪਾਂ ਕੱਟ ਵੱਢ ਲਈਏ, ਪਾਉਂਗੀ ਉਹਦੇ ਚੌਲਾਂ ਦੇ ਵਿੱਚ। ਇੱਕ ਆਲੂ ਲਿਆ ਵੱਡੇ ਸਾਈਜ਼ ਦਾ ਤੇ ਦੋ ਪਿਆਜ਼ ਲਏ, ਕੱਟ ਕੁੱਟ ਕੇ ਰੱਖ ਲੈਂਦੇ ਆਪਾਂ। ਤੇ ਡੈਡੀ ਚੱਲੇ ਆ ਪੱਠੇ ਲੈਣ, ਭਾਈ ਵੱਢ ਗਿਆ ਤੇ ਚੱਕ ਕੇ ਲੈ ਕੇ ਆਉਣੇ ਬਸ। ਲੋ ਜੀ, ਟਾਈਮ ਹੋ ਗਿਆ ਆ ਸਾਢੇ ਬਾਰਾਂ ਦਾ ਹੋ ਗਿਆ ਤੇ ਆਪਾਂ ਨਾ ਹੁਣ ਲਾਉਣੇ ਸੀ ਚੌਲਾਂ ਨੂੰ ਤੜਕਾ। ਸਬਜ਼ੀ ਆਪਾਂ ਕੱਦੂ ਦੀ ਬਣਾਈ ਆ, ਠੀਕ ਹੈ ਜੀ। ਤੇ ਆਪਾਂ ਲਾਈਏ ਹੁਣ ਚੌਲਾਂ ਨੂੰ ਤੜਕਾ, ਕਿਉਂਕਿ ਜਪਜੋਤ ਦੀ ਫਰਮਾਇਸ਼ ਅੱਜ ਚੌਲ ਦੀ ਸੀ ਤੇ ਚੌਲਾਂ ਲਾਈਏ ਤੜਕਾ। ਕੱਟ ਕੇ ਸਮਾਨ ਰੱਖਤਾ ਸੀ ਸੁਬਹ ਹੀ, ਮੈਂ ਤੁਹਾਨੂੰ ਦੱਸਿਆ ਸੀ ਆਲੂ ਪਿਆਜ਼ ਕੱਟ ਲਏ ਸੀ ਆਪਾਂ। ਤੇ ਬਾਸਮਤੀ ਚੌਲਾਂ ਦਾ ਗਲਾਸ ਬਣਾਉਣੇ ਆਪਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਵੇਂ ਬਣਾਉਣੀ ਹੁੰਦੀ ਮੈਂ। ਲਿਆਵਾਂ ਮੈਂ ਚੌਲ ਚੁਲ ਇੱਥੇ ਰੱਖਦੇ ਆ ਫੋਨ, ਚੌਲ ਲਿਆਵਾਂ ਮੈਂ ਪਾ ਕੇ ਲਿਆਵਾਂ ਤੇਲ। ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਜਪਜੋਤ ਕਿਸ ਤਰ੍ਹਾਂ ਦੇ ਚੌਲ ਖਾਂਦਾ ਆ। ਆਪਾਂ ਤਾਂ ਜਿਵੇਂ ਮਰਜ਼ੀ ਬਣਾ ਸਕਦੇ, ਬਟ ਜਪਜੋਤ ਦੀ ਫਰਮਾਇਸ਼ ਵਾਲੇ ਚੌਲ ਬਣਾਉਂਦੇ, ਉਹ ਕਿੱਦਾਂ ਦਾ ਲਾਈਕ ਕਰਦਾ ਆ। ਲਓ ਜੀ, ਆਪਾਂ ਤੇਲ ਹੁੰਦਾ ਗਰਮ, ਜਿਸ ਤਰ੍ਹਾਂ ਜਪਜੋਤ ਖਾਂਦਾ ਉਸ ਤਰ੍ਹਾਂ। ਤੇ ਕੱਲ ਮੈਂ ਰਾਤੀ ਨਾ ਦੀਦੀ ਦੀ ਵੀਡੀਓ ਦੇਖੀ, ਆਪਣੀ ਰਣਜੀਤ ਜੋਹਲ ਵਾਲੀ ਦੀਦੀ ਦੀ ਵੀਡੀਓ ਦੇਖੀ, ਰਣਜੀਤ ਜੋਹਲ ਵਾਲੀ ਦੀਦੀ ਵੀਡੀਓ ਦੇਖੀ ਤੇ ਉਹ ਕਹਿ ਰਹੇ ਸੀ ਕਿ ਜਪਜੋਤ ਦੀ ਵੀਡੀਓ ਬਹੁਤ ਵਧੀਆ ਲੱਗਦੀ ਹੈ। ਜਪਜੋਤ ਲਈ ਹਨਾ ਮੈਂ ਚੀਜ਼ਾਂ ਬਣਾਉਣੀ ਬੜਾ ਵਧੀਆ ਲੱਗਦਾ ਉਹਨਾਂ ਨੂੰ, ਇਹਨਾਂ ਇਹੋ ਜਿਹੀਆਂ ਚੀ ਗੱਲਾਂ ਬਾਤਾਂ ਵੀ ਉਹਦੀਆਂ ਵਧੀਆ ਲੱਗਦੀਆਂ ਨੇ। ਮੈਂ ਉਹਦੇ ਲਈ ਚੀਜ਼ਾਂ ਬਣਾਉਣੀ ਹਨਾ ਬੜਾ ਵਧੀਆ ਲੱਗਦਾ। ਕਹਿੰਦੇ ਮੇਰਾ ਵੀ ਬਹੁਤ ਜੀ ਕਰਦਾ ਹੁੰਦਾ ਮੈਂ ਵੀ ਮੇਰੇ ਵੀ ਬੱਚਾ ਹੋਵੇ ਤੇ ਮੈਂ ਵੀ ਹਨਾ ਆਪਦੇ ਬੇਟੇ ਲਈ ਜਾਂ ਬੇਟੀ ਲਈ ਜੋ ਵੀ ਪਰਮਾਤਮਾ ਦਵੇ ਹਨਾ ਦਾਤ, ਤੇ ਆ ਮੈਂ ਉਹਦੇ ਲਈ ਬਣਾਵਾਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਪੁੱਤਰ ਤੇ ਧੀ ਦਾਤ ਬਖਸ਼ੋ ਦੀਦੀ ਨੂੰ, ਤਾਂ ਜੋ ਵੀ ਮੇਰੇ ਵਾਂਗੂ ਹਨਾ ਚੀਜ਼ਾਂ ਬਣਾਇਆ ਕਰਨ, ਫਿਰ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਕਿੱਦਾਂ ਜਪਜੋਤ ਵਾਸਤੇ ਬਣਾਉਣੀ। ਕਹਿੰਦੇ ਮੈਨੂੰ ਬਹੁਤ ਵਧੀਆ ਲੱਗਦੀ ਇੱਕ ਗੱਲਾਂ ਉਹ ਉਹਦੀਆਂ ਇੱਕ ਗੱਲਾਂ ਬੜੀਆਂ ਧਿਆਨ ਨਾਲ ਸੁਣਦੇ ਆ ਜਪਜੋਤ ਦੀਆਂ, ਤਾਂ ਕਰਕੇ ਤੇ ਬੜਾ ਵਧੀਆ ਲੱਗਿਆ ਦੀਦੀ। ਲਓ ਜੀ, ਆਪਾਂ ਹੁਣ ਆਲੂ ਪਿਆਜ਼ ਪਾ ਦਾਂਗੇ, ਜੀਰਾ ਪਾਤਾ ਸੀ।
ਠੀਕ ਹੈ ਜੀ। ਬਟ ਜਪਜੋਤ ਨਾ ਆਲੂ ਪਿਆਜ਼ ਘੱਟ ਲਾਈਕ ਕਰਦਾ, ਵਿੱਚੋਂ ਉਹਨੇ ਤਾਂ ਕੱਢ ਦੇਣੇ, ਇਹ ਤਾਂ ਪਾਏ ਨਾ, ਫਿਰ ਮੈਂ ਕਿਹਾ ਸਾਰੇ ਜਾਣੇ ਖਾਣਗੇ, ਇਸ ਕਰਕੇ ਆਲੂ ਪਿਆਜ਼ ਪਾ ਲਏ ਆ। ਬਟ ਜਪਜੋਤ ਕੋਸ਼ਿਸ਼ ਉਹਦੀ ਇਹ ਹੁੰਦੀ ਹੈ ਕਿ ਮੈਨੂੰ ਇਹ ਵੀ ਨਾ ਹੋਵੇ ਵਿੱਚ ਆਲੂ ਪਿਆਜ਼ ਵੀ, ਬਟ ਆਪਾਂ ਤਾਂ ਪਾਏ ਆ ਕਿਉਂਕਿ ਤੁਹਾਨੂੰ ਦੱਸਿਆ ਕਿ ਸਾਰਿਆਂ ਨੇ ਖਾਣੇ ਆ ਫਿਰ। ਬਟ ਕਲਰਫੁੱਲ ਨਹੀਂ ਆਪਾਂ ਬਣਾਉਣੇ, ਬਸ ਫਰਕ ਇੰਨਾ ਹੀ ਆ ਇਕੱਲਾ। ਲਓ ਜੀ, ਆਪਾਂ ਪਾਵਾਂਗੇ ਨਮਕ। ਲਓ ਜੀ, ਇਕੱਲਾ ਨਮਕ ਹੀ ਪਾਉਣਾ ਆਪਾਂ, ਕੁਛ ਨਹੀਂ ਪਾਉਣਾ ਗਾ। ਤੇਲ ਕੱਢ ਕੇ ਇਕੱਲਾ ਜੀਰਾ ਪਾਇਆ, ਜੀਰਾ ਪਾ ਕੇ ਤੇ ਆਲੂ ਪਿਆਜ਼ ਪਾ ਕੇ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਭੁੰਨਾਂਗੇ ਪਹਿਲਾਂ, ਕਿਉਂਕਿ ਸਾਢੇ ਬਾਰਾਂ ਤੋਂ ਹੋ ਗਏ, ਇੱਕ ਵਜੇ ਤੱਕ ਬਣ ਜਾਣਗੇ ਫਿਰ, ਜਦੋਂ ਨੂੰ ਉਹਨੇ ਆਉਣਾ ਫਿਰ ਵਧੀਆ। ਬਾਹਲੇ ਤੱਤੇ ਵੀ ਨਾ ਹੋਣਗੇ, ਠੰਡੇ ਵੀ। ਕੁੱਕਰ ਤੋਂ ਉਦੋਂ ਹੀ ਖੋਲਾਂਗੇ ਆਪਾਂ ਜਦੋਂ ਜਪਜੋਤ ਆਊਗਾ, ਵਧੀਆ ਭਾਫ ਨਾਲ ਬਣ ਜਾਣਗੇ ਫਿਰ। ਅਸੀਂ ਚੌਲ ਆਲਵੇਸ ਹੀ, ਕਦੇ ਵੀ ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਾ ਪਹਿਲਾਂ ਮੈਨੂੰ ਲੱਗਦਾ ਕਦੇ ਖਾਧੇ ਆ ਘਿਓ ਦੇ ਵਿੱਚ, ਕਦੇ ਵੀ ਅਸੀਂ ਚੌਲ ਨਹੀਂ ਬਣਾਏ ਗੇ ਦੇਸੀ ਦੇ ਵਿੱਚ। ਦੂਜਾ ਤਾਂ ਆਪਾਂ ਤੁਹਾਨੂੰ ਪਤਾ ਵਰਤਦੇ ਹੀ ਨਹੀਂ ਗੇ ਆਪਾਂ ਡਾਲਡਾ ਡੂਲਡਾ ਤਾਂ, ਤੇ ਬਟ ਆਪਾਂ ਦੇਸੀ ਦੇ ਵਿੱਚ ਕਦੇ ਵੀ ਮਤਲਬ ਚੌਲ ਨਹੀਂ ਬਣਾਏ। ਚੌਲ ਜਾਂ ਇੱਕ ਤਾਂ ਚੌਲ ਮਤਲਬ ਘਿਓ ਦੇ ਵਿੱਚ ਕੋਈ ਵੀ ਚੀਜ਼ ਬਣਾਈ ਜੰਮ ਜਾਂਦੀ ਹੈ ਨਾ, ਬਟ ਚੌਲ ਆਲਵੇਸ ਅਸੀਂ ਜਿਹੜੇ ਤੇਲ 'ਚ ਹੀ ਬਣਾਉਂਦੇ ਹੁੰਦੇ ਆ, ਟੇਸਟੀ ਬਣਦੇ ਆ ਚੌਲ ਤੇਲ 'ਚ। ਅਸੀਂ ਆਲਵੇਸ ਕਦੇ ਨਹੀਂ ਬਣਾਏ ਸੀ ਘਿਓ ਦੇ ਵਿੱਚ। ਘਿਓ ਤਾਂ ਬਸ ਅਸੀਂ ਵਰਤਦੇ ਦੇਸੀ ਰੋਟੀ ਪਾਣੀ ਨੂੰ, ਸਿਰਫ ਸਬਜ਼ੀ ਭਾਜੀ ਨੂੰ ਅਸੀਂ ਇਹੀ ਤੇਲ ਹੀ ਵਰਤਦੇ ਹਾਂ। ਲਓ ਜੀ, ਹੁਣ ਆਪਾਂ ਕੀ ਕਰਾਂਗੇ, ਚੌਲ ਪਾਵਾਂਗੇ ਇਹਦੇ 'ਚ। ਚੌਲ ਆਪਾਂ ਇੱਕ ਗਲਾਸ ਲਿਆ ਚੌਲਾਂ ਦਾ। ਲਓ ਜੀ, ਇੱਕ ਤਾਂ ਸੇਕ ਬੜਾ ਲੱਗਦਾ ਕਈ ਵਾਰ, ਕਿਉਂਕਿ ਕਈ ਮੰਮੀ ਜਿਵੇਂ ਜਿਵੇਂ ਖਾਣੇ ਹੋਣਗੇ, ਕੋਈ ਦਹੀਂ ਨਾਲ ਖਾਊਗਾ, ਕੋਈ ਸੌਸ ਪਾ ਕੇ ਖਾਊਗਾ, ਸਭ ਦਾ ਅਲੱਗ-ਅਲੱਗ ਟੇਸਟ ਹੁੰਦਾ ਹਨਾ। ਲਓ ਜੀ, ਆਪਾਂ ਹੁਣ ਇਹਦੇ 'ਚ ਡਬਲ ਪਾਣੀ ਪਾਵਾਂਗੇ। ਗਲਾਸ ਪਤਾ ਨਹੀਂ ਕਿੱਥੇ ਰੱਖ ਦਿੱਤਾ ਹੋ ਗਿਆ। ਲਓ ਜੀ, ਕੁਛ ਨਹੀਂ ਪਾਇਆ, ਸਿੰਪਲ ਸੋਬਰ ਬਿਲਕੁਲ ਇਸ ਤਰੀਕੇ ਦੇ ਨਾਲ ਹੀ ਜਪਜੋਤ ਖਾਂਦਾ ਆ। ਤੇ ਕੋਈ ਉਹਨੇ ਤਾਂ ਕੋਈ ਸੌਸ ਸੂਸ ਕੁਛ ਨਹੀਂ ਖਾਣਾ, ਉਹਨੇ ਇਦਾਂ ਹੀ ਖਾਣੇ ਆ ਸਿੰਪਲ ਸੋਬਰ। ਸੀਟੀ ਦੇਖਾਂ ਕਿਵੇਂ ਲੱਗੂਗੀ ਕਿ ਨਹੀਂ।
ਇਸ ਤਰ੍ਹਾਂ ਖਾਂਦਾ ਜਪਜੋਤ ਲੰਮੇ ਲੰਮੇ। ਇਹ ਚੌਲ ਵੈਸੇ ਵੀ ਬ- ਬਹੁਤ ਲੰਮੇ ਲੰਮੇ ਤੇ ਇਸ ਤਰ੍ਹਾਂ ਨਾ। ਗੁੱਡ ਈਵਨਿੰਗ ਸਾਰਿਆਂ ਨੂੰ। ਚਲੋ ਜੀ, ਟਾਈਮ ਹੋ ਗਿਆ ਹੈ ਸਵਾ ਛੇ, ਛੇ ਵੀਹ ਦਾ ਹੋ ਚੱਲਿਆ ਆ ਤੇ ਆਪਾਂ ਜਪਜੋਤ ਦੇ ਨਾਲ ਆਲੂ ਧਰਦੇ ਹਾਂ। ਲਓ ਜੀ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਚੱਲੇ ਹਾਂ। ਲਓ ਜੀ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਕਾਫੀ ਦਿਨਾਂ ਬਾਅਦ ਚੱਲੇ ਜੀ ਮੱਥਾ ਟੇਕਣ। ਦੇਖੋ, ਅਸੀਂ ਤੁਰੇ ਜਾਂਦੇ ਹਾਂ। ਕਿੱਥੇ ਚੱਲੇ ਹੋ ਬੇਟਾ? ਗੁਰਦੁਆਰਾ ਸਾਹਿਬ। ਠੀਕ ਹੈ, ਨਾਨੀ, ਮੰਮੀ, ਮੈਂ ਚਾਰੇ ਚੱਲੇ। ਆ ਜਾ ਬੇਟਾ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਆ ਜਾ ਬੇਟਾ। ਚੱਪਲ ਨਿਕਲ ਗਈ ਵਿਚਾਰੇ ਦੀ। ਚਲੋ ਬੇਟਾ, ਚਲੋ ਜੀ, ਮੱਥਾ ਟੇਕਦੇ ਹਾਂ, ਫਿਰ ਮਿਲਦੇ ਆਪਾਂ। ਲਓ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਤੋਂ। ਹਾਏ ਹਾਏ, ਗਰਮੀ ਬੜੀ ਹੈਗੀ ਆ, ਕਦੇ ਤੁਰ ਕੇ ਨਹੀਂ ਨਾ ਆਏਗੇ। ਵਾਹਵਾ ਪੰਧ ਜਿਹਾ ਪੈ ਜਾਂਦਾ ਸਾਡਾ ਗੁਰਦੁਆਰਾ ਦਾ। ਤੇ ਜਬ ਜਦ ਅੱਜ ਨਾ ਸੋ ਉੱਠਣ ਤੋਂ ਬਾਅਦ ਦਾ ਵੀਰ ਹੀ ਜੇ ਜਾਂਦਾ, ਪਤਾ ਨਹੀਂ ਕੀ ਗੱਲ ਆ। ਕੋਈ ਬਾਂਹ ਬੂਹ ਦੁਖਦੀ ਹੈ, ਜਿਵੇਂ ਮੱਛਰ ਮੁੱਛਰ ਲੜ ਜਾਂਦਾ ਨਾ ਤੇ ਬਾਂਹ ਬੂਹ ਸੁੱਜ ਜਾਂਦੀ ਹੈ। ਆ ਸਾਰਾ ਪਸੀਨਾ ਆਇਆ ਪਿਆ ਵਾਲਾਂ ਨੂੰ। ਪਾਪਾ ਆਉਣਗੇ ਫਿਰ ਥੋੜਾ ਜਿਹਾ ਇਹਨੂੰ ਰਿਲੈਕਸ ਹੋਊਗਾ। ਤੇ ਚਲੋ ਜੀ, ਮੈਂ ਵੀ ਨਾ ਵਲੌਗ ਦਾ, ਮੇਰਾ ਵੀ ਨਾ ਬਸ ਹੁਣ ਵਲੌਗ ਦਾ ਆਪਾਂ ਕਰਦੇ ਐਂਡ, ਕਿਉਂਕਿ ਵਲੌਗ ਜ਼ਿਆਦਾ ਲੰਮਾ ਹੋ ਜਾਂਦਾ, ਫਿਰ ਵੀ ਮਤਲਬ ਆਪਾਂ ਨੂੰ ਐਡੀਟਿੰਗ ਜ਼ਿਆਦਾ, ਕਟਿੰਗ ਵਟਿੰਗ ਜ਼ਿਆਦਾ ਕਰਨੀ ਪੈ ਜਾਂਦੀ ਹੈ। ਇਸ ਕਰਕੇ ਮੈਂ ਵਲੌਗ ਦਾ ਕਰਦੀ ਹਾਂ ਇੱਥੇ ਹੀ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਦੇਖਦੇ, ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।